ਗ੍ਰੰਥਾਂ ਦੇ ਵਿੱਚ ਲਿਖਿਆ ਹੈ, ਕੋਈ ਮਹਾਂਪੁਰਖ 50 ਜਨਮ ਦੀ ਕਮਾਈ ਕਰੇ, 50 ਜਨਮ ਮਹਾਂਪੁਰਖ ਹੀ ਬਣਦਾ ਰਵੇ, ਮਹਾਂਪੁਰਖ ਹੀ ਬਣਦਾ ਰਵੇ, ਫੇਰ ਕਿਤੇ ਇੱਕ ਨਿਹੰਗ ਸਿੰਘ ਦਾ ਜਾਮਾ ਪ੍ਰਾਪਤ ਹੁੰਦਾ ਹੈ। ਏਡਾ ਵੱਡਾ ਨਿਹੰਗ ਸਿੰਘ ਦਾ ਗੁਰੂ ਖਾਲਸਾ ਜੀ ਗ੍ਰੰਥਾਂ ਦੇ ਵਿੱਚ ਸ਼ਾਸਤਰਕਾਰਾਂ ਨੇ ਲਿਖਿਆ ਹੈ। ਫਿਰ 100 ਜਨਮ ਨਿਹੰਗ ਸਿੰਘ ਹੀ ਬਣਦਾ ਰਵੇ, ਨਿਹੰਗ ਸਿੰਘ ਹੀ ਬਣਦਾ ਰਵੇ, ਮਰ ਕੇ ਫਿਰ ਨਿਹੰਗ ਸਿੰਘ, ਮਰ ਕੇ ਫਿਰ ਨਿਹੰਗ ਸਿੰਘ, ਫੇਰ ਕਿਤੇ ਜਾ ਕੇ ਨਿਹੰਗ ਸਿੰਘਾਂ ਦੀ ਜਥੇਦਾਰੀ ਪ੍ਰਾਪਤ ਹੁੰਦੀ ਹੈ। ਆਖੋ ਸਤਿਨਾਮ ਸ਼੍ਰੀ। ਆ ਜਿੰਨੇ ਮਹਾਂਪੁਰਖ ਬੈਠੇ ਨੇ, ਇਹਨਾਂ ਦਾ ਤਪ ਹੈ। ਤਾਂ ਇਹ ਗੁਰੂ ਖਾਲਸਾ ਜੀ ਏਡੀਆਂ ਏਡੀਆਂ ਜਥੇਦਾਰੀਆਂ, ਏਡੇ ਏਡੇ ਰਾਜ ਭਾਗ ਨੂੰ ਪ੍ਰਾਪਤ ਹੋਏ। ਇਹ ਕਮਾਈ ਹੁੰਦੀ ਹੈ ਪੂਰਬਲੇ ਜਨਮਾਂ ਦੀ। ਔਰ ਜਦੋਂ ਮਹਾਂਪੁਰਖ ਦੁਨੀਆ ਤੋਂ ਜਾਂਦੇ ਨੇ ਨਿਹੰਗ ਸਿੰਘ, ਇਹਨਾਂ ਨੂੰ ਲੈਣ ਵਾਸਤੇ ਕੌਣ ਆਉਂਦਾ ਹੈ? ਪੰਥ ਪ੍ਰਕਾਸ਼ ਵਿੱਚ ਵੀ ਜ਼ਿਕਰ ਮਿਲਦਾ ਹੈ ਔਰ ਸਰਬਲੋ ਗ੍ਰੰਥ ਦੇ ਵਿੱਚ ਵੀ ਜ਼ਿਕਰ ਮਿਲਦਾ ਹੈ। ਇਹਨਾਂ ਨੂੰ ਲੈਣ ਵਾਸਤੇ ਗੁਰੂ ਖਾਲਸਾ ਜੀ ਚਾਰ ਸਾਹਿਬਜ਼ਾਦੇ ਆਉਂਦੇ ਔਰ ਪੰਜਵੇਂ ਬਾਬਾ ਦੀਪ ਸਿੰਘ ਜੀ ਆਉਂਦੇ ਨੇ। ਪੰਜ ਪਿਆਰੇ ਲੈਣ ਵਾਸਤੇ ਆਉਂਦੇ। ਜਦੋਂ ਇਹਨਾਂ ਦਾ ਓੜਕ ਦਾ ਵੇਲਾ ਆਉਂਦਾ ਹੈ, ਐਸੇ ਪੰਜ ਪਿਆਰੇ ਇਹਨਾਂ ਨੂੰ ਲੈ ਜਾਂਦੇ ਨੇ ਔਰ ਸ਼ਹੀਦਾਂ ਦੇ ਦਰਬਾਰ ਦੇ ਵਿੱਚ ਜਾ ਕੇ ਸੱਚਖੰਡ ਧਾਮ ਦੇ ਵਿੱਚ ਵਾਸਾ ਪ੍ਰਾਪਤ ਕਰਦੇ ਆ। ਏਡੀ ਏਡੀ ਵੱਡੀ ਕਮਾਈ ਵਾਲੇ ਜਥੇਦਾਰ ਮਹਾਂਪੁਰਸ਼ ਹੁੰਦੇ ਨੇ। ਅੱਜ ਉਹਨਾਂ ਦੀ ਯਾਦ ਦੇ ਵਿੱਚ ਆਪਾਂ ਜੁੜ ਮਿਲ ਕਰਕੇ ਬੈਠੇ ਹਾਂ।